ਬਾਈ ਫੂਜ ਜੀ ਦਾ ਖਾਲਸਾ ਸ੍ਰੀ ਬਾਈ ਫੂਜ ਜੀ ਕੀ ਫਤਿਹ ਇਸ ਵਕਤ ਆਪਾਂ ਖਨੌਰੀ ਬਾਰਡਰ ਤੇ ਬੈਠੇ ਆ ਜਿੱਥੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਮਰ ਵਰਤੇ ਬੈਠੇ ਨੇ ਜਿਹਦਾ ਅੱਜ 23ਵਾਂ ਦਿਨ ਹੈ ਜਦੋਂ ਸਰਕਾਰ ਇਹ ਸਾਰੇ ਰਸਤੇ ਬੰਦ ਕਰਤੇ ਗੱਲਬਾਤ ਦੇ ਸੈਡ ਹੀ ਬਦਲਤੇ ਵੇ ਕਿਸਾਨਾਂ ਨਾਲ ਗੱਲ ਕਰਨੀ ਨਹੀਂ ਤਾਂ ਜਿਹੜੇ ਤੇ ਸਾਡੇ ਤੇ ਕਿਸਾਨਾਂ ਤੇ ਬਹੁਤ ਸਵਾਲ ਲੋਕਾਂ ਦਾ ਸੀ ਵੀ ਤੁਹਾਡੀ ਮਾੜੀ ਜੀ ਮੰਗ ਹੁੰਦੀ ਹੈ ਤੁਸੀਂ ਰੋਡ ਰੋਕ ਦਿੰਨੇ ਹੋ ਲੋਕਾਂ ਨੂੰ ਤਕਲੀਫਾਂ ਆਉਂਦੀਆਂ ਨੇ ਜਾਂ ਤੁਸੀਂ ਟ੍ਰੇਨਾਂ ਤੇ ਬਹਿ ਜਾਂ ਲਿਓ ਜਾਂ ਤੁਸੀਂ ਘਰੋ ਕਰ ਲੈਂਿਓ ਭਰਾਓ ਹੁਣ ਜਿਹੜਾ ਡੱਲੇਵਾਲ ਸਾਹਿਬ ਨੇ ਨਾ ਕੋਈ ਘਰੋ ਕੀਤਾ ਨਾ ਕੋਈ ਰੋਡ ਤੇ ਗਏ ਨੇ ਨਾ ਕਿਸੇ ਅਫਸਰ ਦਾ ਘਰਾਉ ਕੀਤਾ ਸਿਰਫ ਆਪ ਦੀਆਂ ਮੰਗਾ ਜਿਹੜੀਆਂ ਅਧੂਰੀਆਂ ਛੱਡ ਕੇ ਆਈ ਸੀ ਉਹਨੂੰ ਲਾਗੂ ਕਰਵਾਉਣ ਵਾਸਤੇ ਮਰ ਵਰਤੇ ਬੈਠੇ ਨੇ ਆ ਹਾਲਾਤ ਰੋਜ਼ ਜਿਉਂ-ਜੋ ਉਹਨਾਂ ਦੀ ਸਿਹਤ ਢਿੱਲੀ ਹੁੰਦੀ ਜਾ ਰਹੀ ਹੈ ਤੇ ਸਰਕਾਰ ਹਰਕਤ ਚ ਆਉਂਦੀ ਜਾ ਰਹੀ ਹੈ ਜਿਹੜੇ ਸਾਈਡ ਤੋਂ ਹਰਿਆਣੇ ਵਾਲੇ ਪਾਸਿਓ ਆਪਣੇ ਜਿਹੜੀ ਸਿਕਿਉਰਿਟੀ ਵਧਾਉਣੀ ਪੰਜਾਬ ਸਰਕਾਰ ਹਰਕਤਾਂ 'ਚ ਆ ਕੇ ਅਫਸਰਾਂ ਨੂੰ ਅਧਿਕਾਰੀਆਂ ਨੂੰ ਇੱਥੇ ਭੇਜਣਾ ਸ੍ਰੀਮਕੋਟ ਦੇ ਵਿੱਚ ਚਰਚਾ ਕਰਾਉਣੀ ਇਹ ਸਾਰਾ ਕੁਝ ਆਪਾਂ ਨੂੰ ਦਿਖ ਰਿਹਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕਿਸੇ ਵੇਲੇ ਵੀ ਸਰਕਾਰ ਆਪਣੇ ਤੇ ਹਮਲਾ ਕਰ ਸਕਦੀ ਹੈ ਇਹ ਸਾਰੀ ਸਥਿਤੀ ਨੂੰ ਭਾਫਦੇ ਹੋਏ ਸਮੁੱਚੇ ਕਿਸਾਨਾਂ ਨੂੰ ਅਪੀਲ ਹੈ ਮਜ਼ਦੂਰਾਂ ਨੂੰ ਮੁਲਾਜ਼ਮਾਂ ਨੂੰ ਦੁਕਾਨਦਾਰਾਂ ਨੂੰ ਕਿ ਜਿਹੜੀ ਮੰਗ ਹੈ ਕੱਲੇ ਕਿਸਾਨਾਂ ਨੂੰ ਭਾਵੇਂ ਠੀਕ ਹੈ ਲੜ ਰਹੇ ਆ ਲੋਕਾਂ ਦੀ ਮੰਗ ਹੈ ਤਾਂ ਮੇਰੀ ਪੀਲ ਹੈ ਕਿ ਜਿਹੜੇ ਸਵਾਲ ਆਪਾਂ ਕਰਦੇ ਹੁੰਦੇ ਸੀ ਬਈ ਲੀਡਰ ਆਏ ਹੋ ਜਾਂਦੇ ਨੇ ਲੀਡਰਾਂ ਤੇ ਵਿਸ਼ਵਾਸ ਨਹੀਂ ਉਹ ਸਥਿਤੀਆਂ ਡੱਲੇਵਾਲ ਸਭ ਪਾਰ ਕਰ ਗਏ ਨੇ 22 23 ਦਿਨ ਥੋੜੇ ਨਹੀਂ ਹੁੰਦੇ ਉਹ ਸਥਿਤੀਆਂ ਪਾਰ ਕਰਕੇ ਕਹਿਣ ਦਾ ਮਤਲਬ ਕੋਈ ਉਹ ਆਪਦਾ ਚਿਹਰਾ ਚਮਕਾਉਣ ਲਈ ਨਹੀਂ ਬੈਠਾ ਉਈ ਉਹਦਾ ਲਾਹਾ ਨਹੀਂ ਲੈਣ ਬੈਠਾ ਆਪਦੇ ਪਰਿਵਾਰ ਨਾਲੋਂ ਨਾਤਾ ਤੋੜ ਕੇ ਸਮੁੱਚੇ ਭਾਰਤ ਨੂੰ ਆਪ ਦਾ ਪਰਿਵਾਰ ਬਣਾ ਕੇ ਬੈਠਾ ਹੈ ਤਾਂ ਉਹਦੇ ਵਿੱਚੋਂ ਜਿਹੜੀਆਂ ਹੁਣ ਮੀਟਿੰਗਾਂ ਹੋਣੀਆਂ ਅਧਿਕਾਰੀਆਂ ਨੇ ਰਾਤ ਨੂੰ 8 ਵਜੇ ਖਨੌਰੀ ਬਾਰਡਰ ਤੇ ਆਉਣਾ ਫੋਰਸ ਲੈ ਕੇ ਆਉਣਾ ਡਾਕਟਰਾਂ ਦੀ ਟੀਮ 'ਚ ਵਾਧਾ ਕਰਨਾ ਤਾਂ ਇਹਦੀ ਅੰਦਰੋਂ ਭਾਵੇਂ ਉੱਤੋਂ ਗੱਲਬਾਤ ਲੱਗ ਰਹੀ ਆ ਅੰਦਰੋਂ ਚੱਕਣ ਵਾਲੀ ਜਿਹੜੀ ਤਿਆਰੀ ਹੈ ਕਿਸੇ ਵੇਲੇ ਵੀ ਆਪਾਂ ਜਿੱਤਿਆ ਇਹ ਮੋਰਚਾ ਹਾਰ ਨਾ ਦੇਈਏ ਪੀਲੇ ਕਿ ਅਸੀਂ 12500 ਪਿੰਡ ਅਸੀਂ ਪੰਜਾਬੀ ਕਹੋਣਿਆ ਇੱਕ ਇੱਕ ਟਰਾਲੀ ਦੀ ਮਗਰੀਆ ਸਾਰੇ ਪੰਜਾਬ ਦੇ ਵਿੱਚੋਂ ਇੱਕ ਟਰਾਲੀ 10 ਬੰਦੇ 15 ਬੰਦੇ ਟਰਾਲੀ 'ਚ ਵਹਾ ਕੇ ਉਹਨਾਂ ਨੂੰ ਰਾਸਣ ਦੇ ਕੇ ਬਿਸਤਰੇ ਲੈ ਕੇ ਖਨੌਰੀ ਨੂੰ ਤੋੜ ਦਿਓ 12500 ਟਰਾਲੀ ਇੱਥੇ ਖੜੀ ਹੋਵੇ ਕੋਈ ਸਰਕਾਰ ਹਲਾ ਨਹੀਂ ਸਕਦੀ ਮੋਰਚਾ ਜਿੱਤ ਲਾਂਗੇ ਇਹ ਪੀਨ ਨੂੰ ਪ੍ਰਵਾਨ ਕਰਿਓ ਕਿ ਡੱਲੇਵਾਲ ਸਾਹਿਬ ਵੱਲੋਂ ਇਹੀ ਬੇਨਤੀ ਹੈ ਵੀ ਮੇਰੀ ਸੇਹ ਦਾ ਖਿਆਲ ਨਾ ਕਰੋ ਮੈਨੂੰ ਕਿਤੇ ਚੱਕ ਕੇ ਲੈ ਜੇ ਪੁਲਿਸ ਮੇਰੀ ਸਿਆਸੀ ਮੌਤਰਾ ਕਰ ਦਿਓ ਇਹ ਸਾਨੂੰ ਸਾਰਿਓ ਬਾਰ ਬਾਰ ਕਹਿੰਦੇ ਨੇ ਵੀ ਪਹਿਰਾ ਜਿਹੜਾ ਸਖਤ ਕਰ ਦਿਓ ਕਿਸੇ ਵੇਲੇ ਦੀ ਸਰਕਾਰ ਜਿੱਧਰ ਦੀ ਹਮਲਾ ਕਰਦੀ ਹੈ ਤਾਂ ਉਹਦਾ ਟੱਕਰਾ ਕਰਨ ਲਈ ਆਪਾਂ ਤਿਆਰ ਕਰੀਏ ਇਹ ਮੇਰੀ ਅਪੀਲ ਨੂੰ ਪੰਜਾਬੀ ਉਹ ਪ੍ਰਵਾਨ ਕਰੋਗੇ ਘਰਾਂ ਚੋਂ ਉੱਠ ਕੇ ਸੜਕਾਂ ਤੇ ਆਈਏ ਸੜਕਾਂ ਤੇ ਆਪਾਂ ਜੇ ਖਨੌਰੀ ਆ ਜੰਨੇ ਆ ਫਿਰ ਤਾਕਤ ਨਹੀਂ ਸਰਕਾਰ ਸਾਡੀਆਂ ਮੰਗਾਂ ਨਾ ਮੰਨੇ ਮੇਰੇ ਨਾਲ ਸਾਰੀ ਜਿਹੜੀ ਟੀਮ ਹੈ ਅ ਲਕਸ਼ ਦਾਣਾ ਵੀ ਬੈਠੇ ਨੇ ਰਾਜਖਾਲ ਸਾਹਿਬ ਬੈਠਾ ਤਾਂ ਹੋਰ ਵੀ ਸਾਡੇ ਜਿਹੜੇ ਨੌਜਵਾਨ ਜੁੜੇ ਨੇ ਵੇਖੋ ਇਹਨਾਂ ਤੇ ਵੀ ਬਹੁਤ ਚਰਚਾ ਹੁੰਦੀ ਹੈ ਇਹਨਾਂ ਨੇ ਸਾਰੀ ਸਥਿਤੀ ਨੂੰ ਭਾਫ ਕੇ ਟੈਂਟ ਲਾ ਲਏ ਇੱਥੇ ਟੈਂਟ ਲਾ ਕੇ ਪਹਿਰਾ ਦੇ ਰਹੇ ਨੇ ਸਾਡੇ ਕਿਸਾਨ ਨਾਲ ਫਰਜ ਪ੍ਰਭੂ ਆਪਣਾ ਬਣਦਾ ਜਿਹੜੇ ਸੀ ਕਹਿੰਦੇ ਵੀ ਸਾਡੀ ਖੇਤੀ ਲੁੱਟਣ ਨਹੀਂ ਦੇਣੀ ਸਾਡੀ ਖੇਤੀ ਦੀ ਰਾਖੀ ਲਈ ਇਹ ਨੌਜਵਾਨ ਅੱਜ ਡਟੇ ਹੋਏ ਨੇ ਇਹ ਸਵਾਲ ਜਾਂ ਸੁਣ ਕੇ ਵੀ ਸਾਨੂੰ ਬੜਾ ਮਹਿਸੂਸ ਹੁੰਦਾ ਸੀ ਮੇ ਯਾਰ ਧਰਨਿਆਂ ਤੇ ਮਜ਼ਾਰਾਂ ਤੇ ਬਜ਼ੁਰਗ ਦਿੰਦੇ ਆ ਨੌਜਵਾਨ ਨਹੀਂ ਦਿਸਦੇ ਅੱਜ ਪ੍ਰਭੂ ਬਜ਼ੁਰਗ ਤਾਂ ਟਰਾਲਜੀਆਂ ਤੇ ਬੈਠੇ ਆ ਨੌਜਵਾਨ ਇੱਥੇ ਬੈਠੇ ਨੇ ਆਪਾਂ ਆਈਏ ਜਿਨੇ ਆਪਾਂ ਕਰਜ਼ਾ ਚੜਾਇਆ ਸਾਡੇ ਨੌਜਵਾਨਾਂ ਨੇ ਤਾਂ ਚੜਾਇਆ ਨਹੀਂ ਲਿਮਟਾਂ ਤੇ ਗੂਠੇ ਤਾਂ ਅਸੀਂ ਲਾਏ ਨੇ ਬੈਂਕਾਂ ਤਾਂ ਕਿ ਜਮੀਨਾਂ ਕਹਿੰਦੇ ਅਸੀਂ ਕੀਤੀਆਂ ਇਹਨੂੰ ਲਾਉਣ ਲਈ ਫਿਰ ਇਹ ਲੜਨ ਆਪਾਂ ਆਈਏ ਜੀ ਆਪਾਂ ਤੁਹਾਨੂੰ ਕਰਦਾ ਜਿਹੜਾ ਤੈਨੂੰ ਲਾਈਏ ਮੇਰੀ ਅਪੀਲ ਹੈ 10 ਖਾਲਸਾ ਜੀ ਕਿ 2 ਮਿੰਟ ਆਪਣੇ ਬੋਲ ਸ਼ਬਦ ਵਾਈ ਵੀ ਬੋਲਦੂਗਾ ਵਾਈ ਨੂੰ 2 ਮਿੰਟ 2 ਮਿੰਟ ਵਾਈ ਗੁਰਜੀ ਦਾ ਖਾਲਸਾ ਜੀ ਵਾਹਿਗੁਰੂ ਜੀ ਦੇ ਸੋ ਕਾਕਾ ਜੀ ਨੇ ਤੁਹਾਨੂੰ ਜਿਹੜੀ ਅਪੀਲ ਕੀਤੀ ਹੈ ਭਰਾਵੋ ਆ ਜਾਓ ਹੁਣ ਘਰਾਂ ਚ ਬੈਠਣ ਦਾ ਵੇਲਾ ਹੈ ਨਹੀਂ ਬਾਅਦ ਦੇ ਵਿੱਚ ਭੋਗਾਂ ਤੇ ਕੱਠ ਕਰਨਾ ਬਾਅਦ ਦੇ ਵਿੱਚ ਸਨਾਂਝਲੀਆਂ ਦੇਣੀਆਂ ਉਹਦਾ ਕੋਈ ਫਾਇਦਾ ਨਹੀਂ ਜਿਉਂਦੇ ਬੰਦੇ ਦਾ ਆਪਾਂ ਜਿੰਨਾ ਸਾਥ ਦੇ ਲਾਂਗੇ ਬਾਈ ਓਨੀ ਫਾਇਦਾ ਸੋ ਆਓ ਪ੍ਰਸ਼ਾਸਨ ਆਪਦੀਆਂ ਤਿਆਰੀਆਂ ਕਰੀ ਖੜਾ ਸੋ ਆਪਾਂ ਵੀ ਬਾਈ ਨੌਜਵਾਨਾਂ ਨੂੰ ਆ ਕੇ ਆਪਣੀਆਂ ਤਿਆਰੀਆਂ ਕਰੀਏ ਸੋ ਇਹਨਾਂ ਬਜ਼ੁਰਗਾਂ ਦਾ ਸਾਥ ਆਪਾਂ ਨੂੰ ਦੇਣਾ ਹੀ ਪੈਣਾ ਜੇ ਨਾ ਦਿੱਤਾ ਤੇ ਫਿਰ ਆਉਣ ਵਾਲਾ ਸਮਾਂ ਚੰਗਾ ਨਹੀਂ ਹੋਣਾ ਸੋ ਆਜੋ ਆਪਾਂ ਵੱਡੀ ਗਿਣਤੀ ਦੇ ਵਿੱਚ ਹੁਣ ਪਿੰਡਾਂ ਤੋਂ ਨਿਕਲ ਕੇ ਹੰਬੜਾ ਮਾਰੀਏ ਤੇ ਮੋਰਚਾ ਹੁਣ ਸਿਖਰਾਂ 'ਤੇ ਹੈ ਜੇ ਆਪਾਂ ਅਗਲੇ 2-4 ਦਿਨਾਂ ਦੇ ਵਿੱਚ ਵੱਡਾ ਕੱਠ ਦਿਖਾ ਦਈਏ ਨਾ ਇੱਥੇ ਤਾਂ ਮੋਦੀ ਸਰਕਾਰ ਨੇ ਕੰਬ ਜਾਣਾ ਤੇ ਆਪਾਂ ਮੋਰਚਾ ਜਿੱਤ ਕੇ ਘਰਾਂ ਨੂੰ ਚਲੇ ਜਾਣਾ ਸੋ ਵੱਡੀ ਗਿਣਤੀ ਦੇ ਵਿੱਚ ਬਾਈ ਵੱਧ ਤੋਂ ਵੱਧ ਖਨੌਰੀ ਮੋਰਚੇ ਦੇ ਉੱਤੇ ਹਾਜ਼ਰੀਆਂ ਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪੰਜਾਬੀਓ ਹੁਣ ਘਰਾਂ 'ਚ ਬੈਠੇ ਡੱਲਿਆ ਸਾਹਿਬ ਦੀ ਮੌਤ ਨੂੰ ਨਾਲੀਕੋ ਸੁਨੋ ਖਨੌਰੀ ੜੀਕਦਾ ਹੁਣੀ ਇੱਥੇ ਅੱਤਾ ਘੰਟਾ ਪਹਿਲਾਂ ਸਪੈਸ਼ਲ ਡੀਜੀਪੀ ਜਿਹੜੇ ਸੁਪਲਾ ਜੀ ਆਕੇ ਗਏ ਨੇ ਨਾਲ ਹੁਰਦਕਾਰੀ ਆਕੇ ਗਏ ਨੇ ਨਾਲ ਸੀਆਈਡੀ ਤੁਰੀ ਫਿਰਦੀ ਆ ਲਗਾਤਾਰ ਦਰਸਲ ਦੇ ਵਿੱਚੋਂ ਸਾਰਾ ਭੰਪ ਰਹੇ ਆ ਵੀ ਕਿੰਨੀਆਂ ਕ ਤਿਆਰੀਆਂ ਨੇ ਉਹ ਜੋ ਸੁਪਰੀਮ ਕੋਰਟ ਆ ਜਿਵੇਂ ਕਾਕਾ ਸਿੰਘ ਕੋੜੇ ਨੇ ਦੱਸਿਆ ਵੀ ਜੋ ਸੁਪਰੀਮ ਕੋਰਟ ਰਾਹੀਂ ਤੁਹਾਨੂੰ ਘੇਰਨ ਦੀ ਤਿਆਰੀ ਹੈ ਇੱਥੋਂ ਚੱਕ ਕੇ ਲੈ ਜਾਣ ਦੀ ਤਿਆਰੀ ਹੈ ਤੁਹਾਨੂੰ ਇਹ ਗੱਲ ਦੱਸ ਦੇਣਾ ਆਪਾਂ ਜਿੱਤਿਆ ਹੋਇਆ ਮੋਰਚਾ ਇਹ ਮੋਰਚਾ ਜਿੱਤੀ ਬੈਠੇ ਆਪਾਂ ਜੇ ਇੱਥੋਂ ਦਲੇਰ ਸਾਹਿਬ ਨੂੰ ਚੱਕ ਕੇ ਲੈ ਗਿਆ ਆਪਾਂ ਜਿੱਤਿਆ ਜਤਾਇਆ ਮੋਰਚਾ ਹਾਰ ਜਾਣਾ ਇਹ ਸਾਡੇ ਮੂੰਹ ਤੇ ਬਹੁਤ ਵੱਡੀ ਚਪੇੜ ਹੋਣੀ ਆ ਪੰਜਾਬੀਆਂ ਦੇ ਬਹੁਤ ਵੱਡੀ ਲਾਹਨਤ ਹੋਣੀ ਆ ਕਿ ਅਸੀਂ ਆਪਣੇ ਆਗੂ ਨੂੰ ਉਸ ਤਰੀਕੇ ਨਾਲ ਅਸੀਂ ਬਚਾ ਨਹੀਂ ਸਕੀ ਸਾਡਾ ਫਰਜ਼ ਬਣਦਾ ਬਿਲਕੁਲ ਕਾਕਾ ਸਹਿਨੇ ਕਿਹਾ ਕਿ ਲੋਕਾਂ ਦੇ ਸ਼ਿਕਵੇ ਸੀਗੇ ਵੀ ਲੀਡਰਾਂ ਲੋਕਾਂ ਨੂੰ ਅੱਗੇ ਕੱਢਦੇ ਲੀਡਰ ਪਿੱਛੇ ਰਹਿੰਦੇ ਆ ਹੁਣ ਥੋੜਾ ਲੀਡਰ ਬੈਠਾ ਹੁਣ ਤਾਂ ਉਹਦਾ ਕੋਈ ਮਕਸਦ ਨਹੀਂ ਰਹਿ ਗਿਆ ਜਿਹਦਾ ਪਤਾ ਨਹੀਂ ਪਲਦਾ ਨਹੀਂ ਪਤਾ ਕਿ ਕੀ ਵਾਪਰ ਜਾਣਾ ਮਗਰੋਂ ਫਿਰ ਕੋਈ ਫਾਇਦਾ ਨਹੀਂ ਵੀ ਅਸੀਂ ਉੱਥੇ ਚੱਲ ਗਏ ਜੀ ਇੱਥੇ ਆ ਗਏ ਜੀ ਹੁਣ ਤੁਹਾਨੂੰ ਬੇਨਤੀ ਆ ਇੱਕ ਇੱਕ ਟਰਾਲੀ ਦੀ ਬੇਨਤੀ ਕੀਤੀ ਵੀ ਇੱਕ ਇੱਕ ਟਰਾਲੀ ਇੱਕ ਪਿੰਡ ਚੋਂ ਨਿਕਲ ਆਵੇ 5 ਦਿਨ 4 ਦਿਨ ਇੱਥੇ ਲਗਾਤਾਰ ਲਵਾ ਕੇ ਆਪਣੀਆਂ ਹਾਜ਼ਰੀਆਂ ਉਦੋਂ ਬਾਅਦ ਆਪਸ ਜਾ ਕੇ ਫਿਰ ਅਗਲੀਆਂ ਟਰਾਲੀਆਂ ਆਉਣ ਰਾਤ ਨੂੰ ਅਪੀਲ ਕਰਦੇ ਆ ਜਿੰਨੇ ਭਰਾ ਜਿੰਨੀਆਂ ਸਾਡੀਆਂ ਮਾਮਾ ਤੁਹਾਨੂੰ ਦਿਖਾਉਂਦੇ ਆ ਤੇ ਸਾਰੇ ਮਰਜੀ ਬੜੇ ਬੈਠੇ ਆ ਉਹ ਬਨਾਲਚ ਮੈਂ ਲੈ ਕੇ ਚੱਲਦਾ ਛੜੇ ਹੋਗੇ ਜਾ ਮੈਂ ਆਜੂ ਆਜੂ ਲੈ ਕੇ ਚੱਲਦੇ ਆ ਤੁਹਾਨੂੰ ਲਾਇਸੈਂਸ सिरसा ਜਿਹੜੇ ਰਿਵਿਸ਼ਾ ਸਿੰਗੂ ਬਾਦਰ ਦਿੱਲੀ ਦੇ ਉੱਤੇ ਰਾਤ ਨੂੰ ਬੜਾ ਕੁਝ ਛੜਦੇ ਰਹੇ ਨੇ ਬੰਦੇ ਬੰਦੇ ਬਾਹਰ ਦੇ ਖਾਸਾ ਹੀ ਕੀ ਹਰ ਵੀ ਅਸੀਂ ਕਹਿਣਾ ਚਾਹੁੰਦੇ ਹਾਂ ਜਾਸਾ ਨੂੰ ਕਹਿਣਾ ਚਾਹੁੰਦੇ ਆ ਕਿ ਇਹ ਦਲਿਆ ਸਾਹਿਬ ਸੇਧ ਦਾ ਇੰਨਾ ਫਿਕਰਾ ਜਾਸਾ ਤਾਂ ਸਾਡੀਆਂ ਮੰਗਾਂ ਤੁਸੀਂ ਸੁਪਰੀਮ ਕੋਰਟ ਕਹਿ ਕੇ ਪਾਰਲੀਮੈਂਟ ਦੇ ਵਿੱਚ ਜਿਹੜੀ ਬਹਿਸ ਸੁਣੀ ਹੈ ਉਹਨਾਂ ਮੁੱਦਿਆਂ ਦੇ ਉੱਤੇ ਉਹੀ ਕਰਾ ਦਿਓ ਪਾਰਲੀਮੈਂਟ ਦੇ ਵਿੱਚ ਉਹ ਮੰਗਾਂ ਜਿਹੜੀਆਂ ਸੈਸ਼ਨ ਚੱਲ ਰਿਹਾ ਮੰਨ ਜਾਣ ਤਾਂ ਮਸਲਾ ਕੋਈ ਬਾਲਾ ਵੱਡਾ ਨਹੀਂ ਹੈਗਾ ਵੱਡਾ ਦਿਲ ਦਿਖਾਉਣਾ ਚਾਹੀਦਾ ਵੱਡਾ ਜਿਗਰਾ ਕਰਨਾ ਚਾਹੀਦਾ ਸਰਕਾਰ ਨੂੰ ਨਾ ਕਿ ਸਾਨੂੰ ਤੁਸੀਂ ਘੇਰਨ ਦੀ بجائے ਕੁੱਟਣ ਦੀ بجائے ਮਾਰਨ ਦੀ ਕੁੱਟਣ ਡੱਬਣ ਦੀ بجائے ਤੁਸੀਂ ਸਾਰਾ ਦਾਅ ਵੀ ਲੋਕਾਂ ਦੇ ਪਾ ਰਹੇ ਆ ਸੋ ਮੈਂ ਅਪੀਲ ਕਰਦਾ ਪੰਜਾਬ ਦੇ ਲੋਕਾਂ ਨੂੰ ਕਿ ਸੂਰਾ ਸੋ ਪਹਿਚਾਨੀਆਂ ਜੋ ਲੜੈ ਦੀਨ ਕੇ ਹੇਤ ਊਰਜਾ ਪੁਰਜਾ ਕਟਮਰੇ ਕਾਹੂ ਨਾ ਸਾਡੇ ਖੇਤ ਆਸੀ ਹੁਣ ਆਪਣੇ ਖੇਤ ਨਹੀਂ ਛੱਡਣੇ ਸਾਡੇ ਖੇਤ ਖੋਣ ਨੂੰ ਆ ਗਏ ਸਾਡੀ ਧਰਤੀ ਖੋਣ ਨੂੰ ਆ ਗਏ ਹੁਣ ਅਸੀਂ ਆਪਣੇ ਖੇਤ ਆਪਣੀ ਧਰਤੀ ਆਪਣੀਆਂ ਨਸਲਾਂ ਆਪਣੀ ਹੋਂਦ ਨੂੰ ਕਿਵੇਂ ਬਚਾਉਣਾ ਪੰਜਾਬੀਓ ਘਰਾਂ 'ਚ ਬੈਠਣ ਦਾ ਵੇਲਾ ਨਹੀਂ ਲੈ ਵੀ ਸਾਰੇ ਜਕਾਰਾ ਛੱਡਾਗੇ ਹੁਣ ਸਾਰਿਆਂ ਨੂੰ ਆਵਾਜ਼ ਆ ਪੰਜਾਬੀਆਂ ਨੂੰ ਇੱਥੇ ਮਾਰੋ ਤੁਸੀਂ ਸਾਰੇ ਇਕੱਠੇ ਹੋ ਕੇ ਕਿ ਸਾਰੇ ਪੰਜਾਬੀਆਂ ਨੂੰ ਇੱਥੇ ਹੁਣ ਪਿੰਡਾਂ ਦੇ ਵਿੱਚੋਂ ਨਿਕਲ ਕੇ ਟਰਾਲੀਆਂ ਭਰ ਕੇ ਗੱਡੀਆਂ ਭਰ ਕੇ ਕੱਲਾ ਦਿਨੇ ਨਾ ਆਏ ਵੀ ਦਿਨੇ ਆ ਕੇ ਆਪਾਂ ਇੱਥੇ ਮਾੜਾ ਮੋਟਾ ਬੋਲ ਕੇ ਜਾਂ ਸ਼ਕਲ ਦਿਖਾ ਕੇ ਤੁਰ ਕੇ ਅਕਸਰ ਰਾਤ ਨੂੰ ਪਹਿਰੇ ਹੀ ਲੋੜ ਆ ਰੋਡਿਕਲ ਰਾਤ ਨੂੰ ਲੋੜ ਆ ਰਾਤ ਨੂੰ ਕਿਸੇ ਵੇਲੇ ਵੀ ਇਹ ਧੜਾ ਲੈ ਕੇ ਚੜ ਸਕਦੇ ਸਾਡੇ ਦੇ ਆਕੇ ਲੈ ਬੁਲੰਦ ਆਵਾਜ਼ ਦੇ ਵਿੱਚ ਜਕਾਰਾ ਛੱਡਾਂਗੇ ਤੇ ਪੰਜਾਬੀਆਂ ਨੂੰ ਮਾਰਾਂਗੇ ਹਾਕ ਵੀ ਆਜੋ ਪੰਜਾਬੀ ਹੁਣ ਮੋਰਚਾ ਤੁਹਾਨੂੰ ਢੀਕਦਾ ਬੋਲੇ ਸੋ ਦਾ ਖਾਲਸਾ ਇਹ ਬਾਈ ਜੀ ਫਤਿਹ ਕਰੇ ਮੇਰੇ ਤੋਂ ਪਹਿਲਾਂ ਕਾਕਾ ਸਿੰਘ ਕੌਟੜਾ ਤੇ ਲੱਖਾ ਸਿੰਘ ਸਿਧਾਨਾ ਨੇ ਪੰਜਾਬ ਵਾਸੀਆਂ ਨੂੰ ਇੱਕ ਅਪੀਲ ਕੀਤੀ ਹੈ ਕਿ ਇਸ ਦੰ ਦੇ ਉੱਤੇ ਜਿੱਥੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਕੇਂਦਰ ਸਰਕਾਰ ਵੱਲੋਂ ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਕਰਵਾਉਣ ਵਾਸਤੇ 26 ਨਵੰਬਰ ਤੋਂ ਲਗਾਤਾਰ ਉਹ ਮਰਮਰਤੇ ਬੈਠੇ ਨੇ ਤੇ ਅੱਜ ਤੱਕ ਉਹਨਾਂ ਨੇ ਨਾ ਦਵਾਈ ਲਈ ਹੈ ਤੇ ਨਾ ਕੋਈ ਅੰਦਾਜ਼ਾ ਦਾਣਾ ਨਹੀਂ ਹੈ ਪਰ ਇਸ ਟਾਈਮ ਤੇ ਹਾਲਾਤ ਇਹ ਬਣੇ ਹੋਏ ਨੇ ਕਿ ਕਿਸੇ ਵੀ ਟਾਈਮ ਦੇ ਉੱਤੇ ਉਹਨਾਂ ਨੂੰ ਪੰਜਾਬ ਪੁਲਿਸ ਵੱਲੋਂ ਚੁੱਕਿਆ ਜਾ ਸਕਦਾ ਹੈ ਕਿਉਂਕਿ ਪੰਜਾਬ ਪੁਲਿਸ ਜਿਹੜੀ ਆ ਉਹ ਕੇਂਦਰ ਦੇ ਇਸ਼ਾਰਿਆਂ ਤੇ ਪਹਿਲਾਂ ਵੀ ਲੱਗੀ ਸੀ ਤੇ ਹੁਣ ਵੀ ਕਦੇ ਵੀ ਔਰ ਇਹ ਵੀ ਨਾਮ ਇੱਧਰ ਹਰਿਆਣਾ ਵੀ ਆ ਹੋ ਸਕਦਾ ਕਿ ਤੁਮੀ ਸਰਕਾਰਾਂ ਜਿਹੜੀਆਂ ਨੇ ਇੱਥੋਂ ਸਰਦਾਰ ਜਗਜੀਤ ਸਿੰਘ ਢੱਲੇਵਾਲ ਨੂੰ ਚੁੱਕ ਕੇ ਲੈ ਜੇ ਤੇ ਤੁਹਾਨੂੰ ਇੱਕ ਬੇਨਤੀ ਆ ਕਿ ਇਹ ਉਹ ਦਾ ਮਹੀਨਾ ਯਾਦ ਕਰੋ ਜਦੋਂ ਆਪਣੇ ਇਤਿਹਾਸ ਨੂੰ ਜਿਸ ਸਮੇ ਗੁਰੂ ਗੋਬਿੰਦ ਸਿੰਘ ਜੀ ਅਨੰਦਪੁਰ ਸਾਹਿਬ ਦਾ ਕੁਰਾ ਛੱਡਦੇ ਨੇ ਤੇ ਪਰਿਵਾਰ ਜਿਹੜਾ ਸਾਰਾ ਵਿਛੜ ਜਾਂਦਾ ਜਿਸ ਤਰ੍ਹਾਂ ਕਿ ਵੱਡੇ ਸਾਹਿਬਜ਼ਾਦੇ ਜੱਗ ਦੇ ਮੈਦਾਨ 'ਚ ਸ਼ਹੀਦ ਹੁੰਦੇ ਨੇ ਛੋਟੇ ਸਾਹਿਬਜ਼ਾਦੇ ਨੀਂਵ ਦੇ ਵਿੱਚ ਚੁਣੇ ਜਾਂਦੇ ਨੇ ਔਰ ਇੱਕ ਸਵਾਲ ਹੈ ਮੇਰਾ ਜੇ ਕਿਤੇ ਉਸ ਟਾਈਮ ਦੇ ਉੱਤੇ ਛੋਟੇ ਸਾਹਿਬਜ਼ਾਦੇ ਸ਼ਹਾ ਸ਼ਹੀਦ ਸ਼ਹਾਦਤ ਨਾ ਦਿੰਦੇ ਕੀ ਅੱਜ ਸਾਡੇ ਵਿੱਚ ਹੋਣਾ ਸੀ ਜਵਾਬ ਮਿਲੇਗਾ ਨਹੀਂ ਤੇ ਫਿਰ ਹੁਣ ਰਹੀ ਦੀ ਦੁਨੀਆ ਤੱਕ ਉਹ ਸਹਬਜ਼ਾਦੇ ਇਸੇ ਹੀ ਉਮਰਾ ਚ ਰਹਿਣਗੇ ਸੋ ਯਾਰ ਤੁਸੀਂ ਉਹਨਾਂ ਦੇ ਵਾਰਸ ਜੇ ਘਰਾਂ ਚ ਬੈਠੇ ਹੋ ਤੁਹਾਨੂੰ ਬੇਨਤੀ ਆ ਵੀ ਆ ਜਾਓ ਇੱਕ ਇੱਕ ਟਰਾਲੀ ਪੰਜਾਬ ਚੋਂ ਇੱਕ ਇੱਕ ਪਿੰਡ ਦੇ ਚੋਂ ਇੱਕ ਇੱਕ ਟਰਾਲੀ ਲੈ ਕੇ ਆ ਜਾਓ ਹੁਣ ਤਾਂ ਵਿਹਲਾ ਟਾਈਮ ਆ ਹੁਣ ਤਾਂ ਨਾ ਕਣਕ ਦੀ ਬਜਾਈ ਆ ਨਾ ਝੋਨੇ ਦੀ ਕਟਾਈ ਆ ਨਾ ਕੋਈ ਇੱਥੇ ਅਸਚੰਦੇ ਨਰਮੇ ਦੀ ਚੁਗਾਈ ਆ ਉਹਨਾਂ ਸਵੇਲੇ ਜੇ ਤੇ ਆਜੋ ਉਹ ਨਾ ਇੱਕ ਤਾਂ ਜਿਹੜੇ ਸ਼ਹੀਦ ਨੇ ਉਹਨਾਂ ਨੂੰ ਸਮਰਪਿਤ ਆ ਜਿਹੜਾ ਅਗਲਾ ਹਫਤਾ ਉਹਨਾਂ ਨੂੰ ਸਮਰਪਿਤ ਐਸੇ ਹੀ ਮੋਰਚੇ ਦੇ ਉੱਤੇ ਸ਼ਹੀਦੀ ਸਮਾਗਮ ਜਿਹੜੇ ਨੇ ਉਹ ਹੋ ਰਹੇ ਨੇ ਰਜਾਨਾ ਇੱਥੇ ਢਾਡੀ ਕੀਰਤਨ ਸਵੇਰੇ ਵੀ ਇੱਕ ਢਾਡੀ ਜੱਤਾ ਬੀਬੀ ਸਕਮਾਨਪੁਰ ਜੋ ਕਿ ਮਸ਼ਹੂਰ ਢਾਡੀ ਜੱਤਾ ਉਹ ਸਵੇਰੇ ਤੇ ਆ ਰਹੇ ਨੇ ਇਸੇ ਤਰ੍ਹਾਂ ਕੀਰਤਨੀ ਜੱਤੇ ਆ ਰਹੇ ਨੇ ਆਹ ਨਾਲੇ ਪੁੰਨ ਤੇ ਨਾਲੇ ਫਲੀਆਂ ਨਾਲੇ ਤੇ ਆਪਣੇ ਜਿਹੜੇ ਮਸਲੇ ਨੇ ਉਹ ਹੱਲ ਕਰਾਵਾਂਗੇ ਸਰਦਾਰ ਜਗਜੀਤ ਸਿੰਘ ਢੱਲੇਵਾਲ ਜੇ ਚਾਹੁੰਦੇ ਹੋ ਕਿ ਉਹਦੀ ਜ਼ਿੰਦਗੀ ਜਿਹੜੀ ਆ ਜ਼ਰੂਰੀ ਆ ਤੇ ਪਰ ਉਹ ਜ਼ਿੰਦਗੀ ਤਾਂ ਹੀ ਬਚੇਗੀ ਜੇ ਮੋਰਚਾ ਫਤਿਹ ਹੋਗਾ ਮੋਰਚਾ ਪਤਾ ਕਿਵੇਂ ਹੋਏਗਾ ਜੇ ਅਸੀਂ ਇੱਥੇ ਇਕੱਠ ਕਰਾਂਗੇ ਆਓ ਵੱਧ ਤੋਂ ਵੱਧ ਪਿੰਡਾਂ ਦੇ ਵਿੱਚੋਂ ਆਪੋ ਆਪਣੀਆਂ ਟਰਾਲੀਆਂ ਲੈ ਕੇ ਇੱਥੇ ਪਹੁੰਚੋ ਪਹੁੰਚ ਕੇ ਇਸ ਮੋਰਚੇ ਦੇ ਵਿੱਚ ਸਮੂਲਿਤ ਕਰਕੇ ਤੇ ਆਪਣਾ ਯੋਗਦਾਨ ਇਸ ਮੋਰਚੇ 'ਚ ਪਾਓ ਤਾਂ ਕਿ ਆਉਣ ਵਾਲੀਆਂ ਨਸਲਾਂ ਸਾਡਾ ਵੀ ਛੜਾ ਇਤਿਹਾਸ ਆ ਇਹ ਹੁਣ ਪਹਿਲੀਆਂ ਤੇ ਕੋਈ ਕੋਈ ਫਿਲਮਾਂ ਨਹੀਂ ਸੀ ਕੋਈ ਉਦੋਂ ਵੀਡੀਓ ਨਹੀਂ ਸੀ ਹੁਣ ਤਾਂ ਯਾਰ ਇੱਕ ਇੱਕ ਬੰਦਾ ਆਉਂਦਾ ਉਹਦਾ ਵੀ ਛੜਾ ਉਹਦੀ ਵੀਡੀਓ ਬਣਦੀ ਆ ਉਹਦੀਆਂ ਫੋਟੋਆਂ ਨੇ ਸੋ ਤੁਹਾਡਾ ਇਤਿਹਾਸ ਦੇ ਵਿੱਚ ਕਿੰਨਾ ਰਹੇਗਾ ਕਿ ਸਾਡੇ ਵੱਡ ਵਡੇਰਿਆਂ ਨੇ ਆਪਣੇ ਇਤਿਹਾਸ ਨੂੰ ਜਿੰਨਾ ਰੱਖਦਿਆ ਹੋਇਆ ਪੂਰੇ ਪੰਜਾਬ ਹੀ ਨਹੀਂ ਭਾਰਤ ਵਾਸਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿਹੜੇ ਮਰਮਰ ਤੇ ਬੈਠੇ ਤੇ ਪਿੱਛੋਂ ਪੰਜਾਬ ਹਰਿਆਣਾ ਯੂਪੀ ਪੂਰੇ ਭਾਰਤ ਦੇ ਲੋਕਾਂ ਦੇ ਭਾਵੇਂ ਥੋੜੇ-ਥੋੜੀ ਆੜਿਆ ਇੱਥੇ ਅਰਣ ਸਿੰਘਾ ਜੀ ਬਿਹਾਰ ਤੋਂ ਲਗਾਤਾਰ 26 ਨਵੰਬਰ ਤੋਂ ਬੈਠੇ ਨੇ ਸੋ ਸਾਰਿਆਂ ਦਾ ਇਤਿਹਾਸ ਦੇ ਵਿੱਚ ਨਾ ਆਏਗਾ ਆਓ ਭਾਈ ਭਾਗ ਇੱਥੇ ਮਹੀਰਾ ਕੱਪ ਕੇ ਖਨੌਰੀ ਮੋਰਚੇ ਤੇ ਪਹੁੰਚੋ ਵਾਈਗੁਰ ਜੀ ਕਾਲ ਸਾਹਿਬ ਹਕਮੇ ਇੱਕ ਮੈਂ ਜਿਹੜੇ ਭਨੇਖਾ ਤੇ ਭਰਮਪਾਲੀ ਬੈਠੇ ਨੇ ਸਾਡੇ ਲੋਕ ਵੀ ਕਾਲੇ ਕਾਨੂੰਨ ਰੱਦ ਹੋ ਗਏ ਅਗਲਿਆਂ ਨੇ ਖੇਤੀਬਾੜੀ ਦੀ ਉਹ ਨੀਤੀਓ ਖਰੜਾ ਤਿਆਰ ਕਰਕੇ ਸੋਡੇ ਤੇ ਲਾਗੂ ਕਰਤਾ ਉਹ ਲੈ ਆਏ ਥੋੜਾ ਕਾਨੂੰਨ ਉਹ ਐ ਸਿੱਧਾ ਫੜਨ ਦੀ ਬਜਾਏ ਆਏ ਮੋੜ ਕੇ ਫੜ ਲਿਆ ਉਹੀ ਕਾਨੂੰਨ ਲਾਗੂ ਕਰਨ ਦੀ ਤਿਆਰੀ ਕਰ ਲਈ ਐਤ ਕੀ ਥੋੜਾ ਝੋਨਾ ਮੰਡੀਆਂ 'ਚ ਰੁਲਿਆ ਕਮਾਂਟਲ ਮਗਰ 10-10 ਕਿਲੋ ਦੀ ਕਾਰਟ ਘਟਾ ਕੇ ਤੇ ਸ਼ਗਲ ਸਿੱਟ ਕੇ ਆਏ ਹੋ ਡੀਏਪੀ ਸੋਨੂ ਨੂੰ ਮਿਲਿਆ ਕੰਨ ਥੋੜੀ ਚੱਕੀ ਜਾਊ ਜਾਂ ਨਹੀਂ ਕੋਈ ਪ੍ਰੋਸਾ ਨਹੀਂ ਉਹ ਲਾਗੂ ਹੋ ਗਏ ਅਗਲੇ ਨਾਲ ਥੋੜਾ ਮੰਡੀਆਂ ਦਾ ਧੰਚਾ ਤਬਾਹ ਕਰਨਾ ਖਤਮ ਕਰਨਾ ਸੋਨੂ ਪ੍ਰਾਈਵੇਟ ਕਰਾਣਾ ਕੋਲੇ ਕਰ ਫੱਡਾ ਕੋਲੇ ਸੋਨੂ ਕਿਵੇਂ ਵੇਚਣਾ ਉਹ ਸਭ ਜਿਆ ਤਿਆਰੀਆਂ ਹੋ ਗਈਆਂ ਇਹ ਭੁੱਲ ਜੋ ਭਲੇਖੇ ਜਿਨਾ ਬੈਠੇ ਲੋ ਵੀ ਨਹੀਂ ਇਹਦਾ ਰੱਦ ਕਰ ਲਈ ਆਪਾਂ ਨੂੰ ਹੁਣ ਲੜਨ ਦੀ ਕੀ ਲੋੜ ਐ ਐਵੇਂ ਨਹੀਂ ਬੈਠੇ ਮਰਨ ਵਰਤ ਤੇ ਉਹ ਚੜੇ ਤੁਰੇ ਆਉਂਦੇ ਆ ਤੇ ਆਪਾਂ ਘਰਾਂ 'ਚ ਬਲੇ ਬੈਠੇ ਆ ਕਿੱਥੇ ਕਿੱਥੇ ਸਾਡੇ ਨਾਲ ਕੀ ਕੀ ਨਹੀਂ ਹੋ ਰਿਹਾ ਪਾਣੀਆ ਸਾਡਿਆਂ ਯਾਰ ਪਾਤੀ ਜ਼ਮੀਨਾਂ ਸਾਡੀਆਂ ਖੋਣ ਨੂੰ ਆ ਗਏ ਰਜਗਾਰ ਕੁੱਤੇ ਸਾਡੇ ਖੋਲੇ ਆ ਜਿਹੜਾ ਗਰੀਬ ਆਪਾਂ ਕਹਿੰਦੇ ਕੱਲਾ ਕਿਸਾਨ ਬੈਠਾ ਲੜਦਾ ਕੱਲੀ ਐਮਐਸਪੀ ਦੀ ਮੰਗ ਐ ਭਲੇਖੇ ਜਨਾਂ ਦੇ ਉਹ ਕੱਲੀ ਐਮਐਸਪੀ ਨਹੀਂ ਇਹਦੇ ਵਿੱਚ ਨਰੇਗਾ ਦੀ ਜਿਹੜੀ ਦਿਹਾੜੀ ਐ 700 ਰੁਪਿਆ ਕਰਨ ਦੀ ਮੰਗ ਐ ਨਰੇਗਾ ਦਾ ਕੰਮ ਜਿਹੜਾ ਸਾਲ ਦੇ ਵਿੱਚ 200 ਦਿਨ ਦਾ ਕਰਨ ਦੀ ਮੰਗ ਹੈ ਇਹਦੇ ਵਿੱਚ ਜਿਹੜੇ ਸਾਡੇ ਛੋਟੇ ਦੁਕਾਨਦਾਰ ਨੇ ਸ਼ਹਿਰਾਂ ਵਾਲੇ ਉਹ ਵੀ ਤਾਂ ਖਤਮ ਹੋ ਗਏ ਆ ਵੱਡੇ ਵੱਡੇ ਮਾਲ ਫੁੱਲ ਗਏ ਸਾਰਾ ਬਾਜ਼ਾਰ ਖਤਮ ਕਰਤਾ ਇਹਨਾਂ ਮੋਲਾਂ ਨੇ ਸੋ ਇਸ ਕਰਕੇ ਪੜਾਵੋ ਇਹ ਲੜਾਈ ਜਿਹੜਾ ਇਨਸਾਨ ਹੈ ਦੁਨੀਆ ਦੇ ਪੈਦਾ ਹੋਇਆ ਧਰਤੀ ਤੇ ਸਾਹ ਲੈਂਦਾ ਰੋਟੀ ਖਾਂਦਾ ਉਹਦੀ ਲੜਾਈ ਹੈ ਜਜੀਤ ਸਿੰਘ ਡੱਲੇਵਾਲ ਇਕੱਲੇ ਭਾਰਤ ਦੀ ਨਹੀਂ ਪੰਜਾਬ ਅਗਵਾਈ ਕਰ ਰਿਹਾ ਅੱਜ ਕੱਲੇ ਭਾਰਤ ਲਈ ਨਹੀਂ ਬੈਠੇ ਪੂਰੀ ਦੁਨੀਆ ਦੇ ਵਿੱਚ ਇੰਗਲੈਂਡ ਦੇ ਵੱਡੇ ਪ੍ਰਦਰਸ਼ਨ ਹੋਏ ਨੂੰ ਦੇ ਵਿੱਚ ਯੂਰਪ ਦੇ ਵਿੱਚ ਕਿਸਾਨ ਸੜਕਾਂ ਤੇ ਐ ਸੋ ਪੂਰੀ ਦੁਨੀਆ ਦੇ ਵਿੱਚ ਇਹ ਦੇਖ ਰਿਆ ਪੂਰੀ ਦੁਨੀਆ ਪੰਜਾਬੀਓ ਸੋਡੇ ਵੱਲ ਦੇਖ ਰਹੀ ਆ ਪੂਰਾ ਭਾਰਤ ਸੋਡੇ ਵੱਲ ਦੇਖ ਰਿਆ ਤੇ ਇਸ ਕੋਈ ਸ਼ੱਕ ਨਹੀਂ ਕਿ ਪੂਰੇ ਭਾਰਤੀ ਲੜਾਈ ਪੰਜਾਬ ਪਹਿਲ ਦੇ ਆਧਾਰ ਤੇ ਮੋਰੀ ਹੋ ਕੇ ਲੜ ਰਿਹਾ ਨਾਲ ਹਰਿਆਣਾ ਦੇ ਹੋਰ ਸੂਬੇ ਵੀ ਖੜੇ ਆ ਸੋ ਆਓ ਮੇਰਾ ਵੀਰ ਹੁਣ ਘਰਾਂ 'ਚ ਬੈਠ ਕੇ ਜਾਂ ਇੰਜਾਂ 'ਚ ਬੈਠਣ ਦਾ ਵੇਲਾ ਨਹੀਂ ਹੈਗਾ ਆਜੋ ਆਪਾਂ ਫੱਦੇਗੜ੍ਹ ਸਾਹਿਬ ਸਰਹੰਦੜੇ ਵਿੱਚ ਜੋੜ ਮੇਲ ਸਾਹਿਬ ਜਦ ਨਾਲ ਸ਼ਹੀਦੀ ਦਾਣਾ ਉੱਥੇ ਵੀ ਅਸੀਂ ਜਾਣਾ ਉਧਰ ਵੀ ਜ਼ਰੂਰ ਜਾਓ ਪਰ ਉਸ ਤੋਂ ਨਾਲ ਦੀ ਨਾਲ ਇਧਰ ਨੂੰ ਮੋੜੇ ਪਾ ਲਓ ਤੇ ਇੱਥੇ ਵਾਰੀਆਂ ਬੰਨ੍ਹ ਕੇ ਪਹੁੰਚੋ ਕਬਰਵਾ ਹਾਂ ਹਾਂ ਚੜ੍ਹਦੀ ਕਲਾ ਦੀ ਅਰਦਾਸ ਦੂਬਲੇ ਗੁਰੂ ਘਰਾਂ ਦੇ ਵਿੱਚ ਗ੍ਰੰਥੀ ਸਾਹਿਬ ਨੂੰ ਬੇਨਤੀ ਕਰਦੇ ਹਾਂ ਵੀ ਚੜ੍ਹਦੀ ਕਲਾ ਦੀ ਅਰਦਾਸ ਮੋਰਚੇ ਦੀ ਜਿੱਤron ਦੀ ਅਰਦਾਸ ਕਰਿਆ ਕਰੋ ਲੋਕਾਂ ਨੂੰ ਅਪੀਲ ਕਰਿਆ ਕਰੋ ਵੀ ਭਾਈ ਚਲੋ ਉਧਰ ਨੂੰ ਵਾਰੀਆਂ ਬੰਨ੍ਹ ਕੇ ਜਿਵੇਂ ਆਪਾਂ 2020 ਦੇ ਵਿੱਚ ਆਪਾਂ ਕਰਦੇ ਸੀਗੇ ਕਵਰ ਵਾਲੇ ਦੀ ਆਪਾਂ ਗੱਲ ਕਰਦੇ ਆਂ ਮਨੂੜ ਦੇ ਕੋਲੇ 11500 ਏਕੜ ਉੱਥੇ ਐਕਵਾਇਰ ਕਰ ਰਹੇ ਆ ਥੱਲੋ ਪਟਾਸ਼ ਮਿਲਿਆ ਕਹਿੰਦੇ ਉਹ ਸਾਨੂੰ ਕੀ ਮਿਲਣਾ ਕੱਖ ਵੀ ਨਹੀਂ ਮਿਲਣਾ 2-2000 ਫੁੱਟ ਡੂੰਗੀ ਮਿੱਟੀ ਪੱਟ ਦੇਣਗੇ ਤੇ ਉੱਥੇ ਜਿਹੜੀਆਂ ਬਿਮਾਰੀਆਂ ਫੈਲਣੀਆਂ ਲੋਕਾਂ ਨੂੰ ਆ ਡਾ ਸੋ ਇਹ ਇਹ ਲਗਾਤਾਰ ਹਮਲੇ ਹੋਣੇ ਆ ਜੇ ਆਪਾਂ ਅੱਜ ਅਈ ਬਹਿ ਕੇ ਤੁਹਾਨੂੰ ਤਾਂ ਲੋੜ ਨਹੀਂ ਤੇ 4 ਸਕੂਰ ਘਰੇ ਹੋਏ ਆ ਆਪਾਂ ਬਹੁਤ ਕੁਝ ਹੋ ਗਿਆ ਸ਼ੋਰ ਨਹੀਂ ਲੱਗਣ ਤੇ ਚੰਡੀਗੜ੍ਹ ਸਰਪਤਾ ਦਾ ਸ਼ੋਰ ਰੱਖ ਲਿਆ ਪਿੱਢੋਂ ਦਾ ਸ਼ੋਰ ਦਿਲਜੀਤ ਸਾਹ ਨਾਲ ਕੀ ਕੀਤਾ ਤੂੰ ਦੇਖ ਹੀ ਰਿਹਾ ਜੀਰਾ ਫੈਕਟਰੀ ਕਿਵੇਂ ਉਹਨੂੰ ਜਲੀਲ ਕੀਤਾ ਹੋਇਆ ਜੀਰਾ ਫੈਕਟਰੀ ਦੀ ਗੱਲ ਗਰੇ ਕਿੱ체 ਕਿੱ체 ਆਪਾਂ ਬਚਾਂਗੇ ਸਾਡੇ ਪਾਣੀਆਂ ਧਰਤੀ ਹੇਟਾਂ ਵੀ ਜ਼ਹਿਰਾ ਸਾਡੇ ਦਰਿਆਵਾਂ 'ਚ ਵੀ ਜ਼ਹਿਰਾ ਸਾਡੇ ਕੋਲ ਪਾਣੀ ਆਉਣ ਵਾਲੇ ਸਮੇਂ 'ਚ ਖਤਮ ਹੋਣ ਜਾ ਰਿਹਾ ਧਰਤੀ ਬੰਜਰ ਹੋਣ ਵਾਲ ਵੱਧ ਰਹੀ ਹੈ ਸੋ ਆਪਾਂ ਬਹੁਤ ਬੁਰੇ ਤਰ੍ਹਾਂ ਘਰੇ ਹੋਏ ਆ ਬਾਈ ਤੇ ਘਰਾਂ 'ਚ ਬੈਠੀ ਨੱਪੇ ਜਾਉਂਗੇ ਇੰਨੀ ਇੱਕ ਬੇਨਤੀ ਆਓ ਮੇਰਾ ਗਰਬਾਤ ਚੜ ਕੇ ਵੱਡੀ ਗਿਣਤੀ ਦੇ ਵਿੱਚ ਮੈਂ ਫੇਰ ਕਹਿਣਾ ਸਾਡੇ ਲੱਖ ਲਾਣ ਹੋਊਗੀ ਸਾਡੇ ਸਾਡੇ ਮੂੰਹ ਤੇ ਬਹੁਤ ਵੱਡੀ ਚਪੇੜ ਹੋਊਗੀ ਜੇ ਡੱਲਿਆ ਸਾਹਿਬ ਨੂੰ ਇੱਥੋਂ ਸਰਕਾਰ ਜਾਂ ਪ੍ਰਸ਼ਾਸਨ ਧੱਕੇ ਨਾਲ ਚੱਕ ਕੇ ਲੈ ਜਾਣ। ਆਓ ਆਪਾਂ ਇਸ ਜ਼ਬਰਦਸਤ ਮੁਕਾਬਲਾ ਸਬਰ ਨਾ ਕਰਨਾ ਏਕੇ ਨਾ ਕੱਢਣਾ ਹਿੰੜਤਾ ਨਾ ਕਰਨਾ। ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਵਾਹਿਗੁਰੂ